ਕਈਆਂ ਦਾ ਮੋਟਾਪਾ, ਤੋਂਦ ਵੱਧ ਜਾਂਦੀ ਹੈ, ਪੇਟ ਵੱਧ ਜਾਂਦਾ, ਵਧੀ ਜਾਂਦਾ, ਫੈਟੀ ਲੀਵਰ ਹੋ ਗਿਆ, ਲੀਵਰ ਖਰਾਬ ਹੋ ਗਿਆ, ਖਾਈ ਜਾਣਾ ਪੀ ਜਾਣਾ, ਉਹ ਵਧੀ ਜਾਂਦਾ ਸਿਸਟਮ। ਇੱਕ ਤਾਂ ਨਿੰਬੂ ਪਾ ਕੇ ਨਾ ਸਵੇਰੇ ਸਵੇਰੇ ਗਰਮ ਪਾਣੀ ਪੀਣਾ ਬੰਦ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਸਕੀਆਂ ਭੈਣਾਂ ਨੂੰ ਤਾਂ ਬਹੁਤ ਬੇਨਤੀ ਹੈ ਮੇਰੀ, ਜਿਹੜੀਆਂ ਇੱਕ ਦੂਜੇ ਨੂੰ ਕਹੀ ਜਾਂਦੀਆਂ ਨੇ ਵੀ ਮੈਂ ਨਿੰਬੂ ਪਾਣੀ ਪੀਨੀ ਆ, ਮੈਂ ਸਵੇਰੇ ਗਰਮ ਪਾਣੀ 'ਚ ਨਿੰਬੂ ਪਾ ਕੇ ਪੀਨੀ ਆ। ਕੁਛ ਹੋਇਆ ਅੱਜ ਤੱਕ ਜਾਂ ਕੋਈ ਹੋਰ? ਉਲਟਾ ਪਤਾ ਕੀ ਹੁੰਦਾ? ਜੋੜਾਂ 'ਚ ਦਰਦ ਬੈਠ ਜਾਂਦਾ, ਯੂਰਿਕ ਐਸਿਡ ਵਧਣ ਲੱਗ ਜਾਂਦਾ। ਐ ਗਾਜਰ ਨਾ ਕੱਦੂਕਸ ਕਰ ਲਿਆ ਕਰੋ, ਗਾਜਰ ਦਾ ਟੰਡਲ ਜਿਹਾ ਸੁੱਟਿਆ ਨਾ ਕਰੋ ਵਿੱਚੋਂ ਕੱਢ ਕੇ, ਉਹਨੂੰ ਸਾਰਾ ਹੀ ਕੱਦੂਕਸ ਕਰਕੇ ਪੂਰੀ ਗਾਜਰ ਖਾਓ। ਫਿਰ ਰਾਤ ਨੂੰ ਨਾ ਇੱਕ ਕੌਲੀ 'ਚ ਭਿਓ ਕੇ ਰੱਖਿਆ ਕਰੋ। ਜਿਹੜੇ ਮਲਟੀ ਵਿਟਾਮਿਨ ਲੱਭਦੇ ਫਿਰਦੇ ਆਪਾਂ, ਚੌਵੀ ਘੰਟੇ ਕੈਲਸ਼ੀਅਮ ਲੱਭਦੇ ਫਿਰਦੇ ਆ ਨਾ, ਉਹ ਤਕੜਾ ਕੈਲਸ਼ੀਅਮ, ਤਕੜਾ ਮਲਟੀ ਵਿਟਾਮਿਨ ਤੁਹਾਡੇ ਘਰ 'ਚ, ਤੁਹਾਡੀ ਰਸੋਈ 'ਚ ਹੋਣਾ ਚਾਹੀਦਾ। ਤੁਸੀਂ ਦੇਖੋਗੇ ਜਿਹੜਾ ਪੇਟ ਵੱਧ ਰਿਹਾ ਸੀ, ਵਜਨ ਵਧੀ ਜਾਂਦਾ ਸੀ, ਉਹ ਵੀ ਰਿਡਿਊਸ ਹੋ ਰਿਹਾ, ਫਾਇਦਾ ਹੋ ਰਿਹਾ। ਔਰ ਵਜਨ ਜਿਹੜਾ ਵੱਧ ਗਿਆ।